ਤੁਸੀਂ ਦੇਖ ਰਹੇ ਹੋ ਜੀ APN news. Phagwara ਦੇ ਨੇੜਲੇ ਪਿੰਡ ਚਹੇੜੂ ਵਿਖੇ ਕਿਰਤੀ ਕਿਸਾਨ ਯੂਨੀਅਨ ਦੇ ਆਗੂਆਂ ਨੇ ਸਰਕਾਰ ਵੱਲੋਂ ਖੇਤੀ ਕਾਨੂੰਨ ਵਾਪਸ ਲੈਣ ਦੇ ਖੁਸ਼ੀ ਵਿੱਚ ਲੱਡੂ ਵੰਡੇ ਗਏ। ਫਗਵਾੜਾ ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ। ਪੰਜਾਬ ਦੀ ਹਰ ਇੱਕ ਖਬਰ ਦੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ।
ਹਾਂਜੀ, ਸਭ ਤੋਂ ਪਹਿਲਾਂ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਿਹੜੇ ਜੀ ਪ੍ਰਧਾਨ ਜੀ, ਤੁਹਾਡੇ ਵੱਲੋਂ ਲੱਡੂ ਵੰਡੇ ਜਾ ਰਹੇ ਨੇ, ਇਹ ਕਿਸ ਕਾਰਨ ਵੰਡੇ ਜਾ ਰਹੇ ਨੇ?
ਅੱਜ ਦੇ ਜਿਹੜੇ ਲੱਡੂ ਵੰਡੇ ਜਾ ਰਹੇ ਆ, ਜਿਹੜੇ ਕਾਲੇ ਕਾਨੂੰਨ ਬਣਾਏ ਸੀ ਮੋਦੀ ਸਰਕਾਰ ਨੇ, ਉਹ ਅੱਜ ਰੱਦ ਕਰਨ ਦਾ ਐਲਾਨ ਕੀਤਾ ਆ। ਉਸ ਖੁਸ਼ੀ ਵਿੱਚ, ਉਹਨਾਂ ਨੇ ਰੱਦ ਕਰਨ ਦੀ ਖੁਸ਼ੀ ਵਿੱਚ ਅੱਜ ਸਾਡੇ ਨਗਰ ਵੱਲੋਂ ਕਿਰਤੀ ਕਿਸਾਨ ਯੂਨੀਅਨ ਦੀ ਅਗਵਾਈ ਵਿੱਚ ਅਸਾਂ ਨੇ ਅੱਜ ਇਹ ਲੱਡੂ ਵੰਡੇ ਆ, ਸਾਰੀ ਸੰਗਤਾਂ ਨਾਲ ਖੁਸ਼ੀ ਸਾਂਝੀ ਕੀਤੀ।
ਲੇਕਿਨ ਰਾਜੇਵਾਲ ਸਾਹਿਬ ਕਹਿ ਰਹੇ ਨੇ ਕਿ ਘਰ ਵਾਪਸੀ ਹਲੇ ਨਹੀਂ ਹੋਏਗੀ, MSP ਉੱਪਰ ਪ੍ਰਧਾਨ ਮੰਤਰੀ ਨੇ ਨਹੀਂ ਬੋਲਿਆ, ਤੇ ਤੁਹਾਡਾ ਕੀ ਕਹਿਣਾ ਜੀ?
ਅਸੀਂ ਵੀ ਜੋ ਸਾਡੇ ਨੇਤਾ ਸਾਨੂੰ ਸੰਦੇਸ਼ ਲਾਉਣਗੇ, ਸੰਦੇਸ਼ ਦੇਣਗੇ, ਅਸੀਂ ਉਹਨਾਂ ਦੇ ਸੰਦੇਸ਼ਾਂ ਉੱਤੇ ਪੂਰਾ ਪਹਿਰਾ ਦੇਵਾਂਗੇ। ਬਾਕੀ ਜੋ ਮੋਦੀ ਸਾਹਿਬ ਨੇ MSP ਤੇ ਨਹੀਂ ਬੋਲੇ, ਅਸੀਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਸਾਰਾ ਪੂਰਾ ਕਲੀਅਰ ਕਰਨ। ਜਦ ਤਾਈਂ ਕੋਈ ਲਿਖਤੀ ਬਿਆਨ ਨਹੀਂ ਦਿੰਦੇ, ਜਦ ਤਾਈਂ ਸਾਡੇ ਕਿਸਾਨ ਨੇਤਾ ਸਾਨੂੰ ਜੋ ਵੀ ਸੰਦੇਸ਼ ਦੇਣਗੇ, ਅਸੀਂ ਉਹਨਾਂ ਸੰਦੇਸ਼ਾਂ ਦੇ ਪੂਰੇ ਉਤਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਇਸ ਮਹਾਨ ਗੁਰਪੁਰਬ ਦੇ ਪਵਿੱਤਰ ਦਿਨ ਤੇ ਤੁਸੀਂ ਹੋਰ ਸੰਗਤ ਨੂੰ ਕੀ ਸੰਦੇਸ਼ ਦਿੰਦੇ ਹੋ?
ਅਸੀਂ ਅੱਜ ਇਸ ਪਵਿੱਤਰ ਗੁਰਪੁਰਬ ਤੇ ਸੰਗਤ ਨੂੰ ਬਹੁਤ ਹੀ ਵਧਾਈਆਂ ਦਿੰਦੇ ਹਾਂ। ਅੱਜ ਦਾ ਜਿਹੜਾ ਦਿਨ ਆ, ਬਹੁਤ ਖੁਸ਼ੀਆਂ ਭਰਿਆ ਦਿਨ ਹੋਇਆ। ਅੱਜ ਇੱਕ ਖੁਸ਼ੀ ਨਹੀਂ, ਹੋਰ ਖੁਸ਼ੀਆਂ ਵੀ ਨਾਲ ਸਾਨੂੰ ਮਿਲੀਆਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਅਵਤਾਰ ਪੁਰਬ ਮਨਾ ਰਹੇ ਹਾਂ, ਉਹਦੇ ਨਾਲ ਹੀ ਸਾਨੂੰ ਅੱਜ ਜਿੱਤ ਦੀ ਜਿਹੜੀ ਖੁਸ਼ੀ ਹੋਈ ਆ, ਉਹਨੂੰ ਵੀ ਅਸੀਂ ਦੁੱਗਣਾ ਕਰਦੇ ਹਾਂ। ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਖੁਸ਼ੀਆਂ ਦੇ ਮੌਕੇ ਸਾਰਿਆਂ ਸੱਜਣਾਂ ਨੂੰ ਦੇਵੇ। ਅਸੀਂ ਅੱਜ ਕਿਰਤੀ ਕਿਸਾਨ ਯੂਨੀਅਨ ਵੱਲੋਂ ਪਿੰਡ ਚਹੇੜੂ ਵਿਖੇ ਆਪਣੇ ਲੱਡੂ ਵੰਡੇ ਆ ਗੁਰਦੁਆਰਾ ਸਾਹਿਬ ਵਿਖੇ। ਅੱਜ ਗੁਰੂ ਘਰ ਨਤਮਸਤਕ ਹੋ ਕੇ ਸਾਰੀਆਂ ਸੰਗਤਾਂ ਗੁਰੂ ਨਾਨਕ ਸਾਹਿਬ ਜੀ ਦਾ ਜਨਮ ਦਿਹਾੜਾ ਮਨਾ ਰਹੇ, ਅਵਤਾਰ ਪੁਰਬ ਮਨਾ ਰਹੇ। ਸਾਰੀਆਂ ਸੰਗਤਾਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਨੂੰ ਅੱਜ ਦੇ ਮਹਾਨ ਪੁਰਬ ਦੀਆਂ ਤੇ ਜਿੱਤ ਦੀ ਖੁਸ਼ੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ।
ਧੰਨਵਾਦ।
ਧੰਨਵਾਦ ਜੀ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਕਿਰਤੀ ਕਿਸਾਨ ਯੂਨੀਅਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।